ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਕੋਈ ਨਹੀਂ ਜਿੰਨਾ ਬੇਵਕੂਫ ਹੋਇਆ। ਇੱਥੇ ਗੱਲ ਕਰ ਜਾਂਦਾ, ਉੱਥੇ ਭੁੱਲ ਜਾਂਦਾ ਜਾ ਕੇ, ਇਹਨੂੰ ਚੇਤਾ ਵੀ ਨਹੀਂ ਰਹਿੰਦਾ ਵੀ ਮੈਂ ਵਾਅਦਾ ਕੀ ਕੀਤਾ ਪੰਜਾਬੀਆਂ ਨਾਲ, ਕੀ ਕੀ ਵਾਅਦੇ ਕਰਕੇ ਆਇਆ ਲੋਕਾਂ ਦੇ ਨਾਲ। ਬਿਲਕੁਲ ਘਟੀਆ, ਮਾੜਾ ਤੇ ਸਭ ਤੋਂ ਨਫਿੱਟ ਮੁੱਖ ਮੰਤਰੀ। ਚੰਡੀਗੜ੍ਹ 'ਚ ਕਿਹੜਾ ਨਹੀਂ ਸੀ ਹੁੰਦਾ, ਇੱਥੇ ਜੋ ਮਰਜ਼ੀ ਕਰੀ ਜਾਂਦੇ। ਮੁੱਖ ਮੰਤਰੀ ਕਿਸੇ ਏਰੀਏ 'ਚ ਜਾਵੇ ਤੇ ਸਾਰੀਆਂ ਸੜਕਾਂ ਹੀ ਬਲੌਕ ਹੋ ਜਾਂਦੀਆਂ ਨੇ। ਪੋਲੀਟੀਕਲੀ ਲੋਕ ਨੇ ਤਾਂ ਹੁੰਦੇ ਹੀ ਬੇਈਮਾਨ, ਇਹੋ ਜਿਹੀਆਂ ਕਸਮਾਂ ਕੁਸਮਾਂ ਇਹਨਾਂ ਨੂੰ ਨਹੀਂ ਚੁੱਕਣੀਆਂ ਚਾਹੀਦੀਆਂ। ਕੇਂਦਰ ਸਰਕਾਰ ਪੰਜਾਬ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ। ਤੁਹਾਡੇ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਸਾਰਾ ਇਹ ਫਾਈਨਲ ਹੋ ਜਾਊਗਾ, ਪਰ ਉਹ ਬੇਈਮਾਨ ਹੋ ਗਈ। ਉਹ ਅੱਗੇ ਬਿੱਲ ਲਾਗੂ ਹੋ ਗਿਆ ਤਾਂ ਫਿਰ ਵੇਖੋ ਕਿਸੇ ਦੇ ਵੱਸ ਦੀ ਵੀ ਗੱਲ ਹੈ ਜਿਹੜੀ ਬਿਜਲੀ ਦਾ ਬਿੱਲ ਭਰਨਾ ਉਹ ਨਹੀਂ ਰਹੂਗੀ। ਅਡਾਨੀ ਅੰਬਾਨੀ ਹੁਣੀ ਉਹਨਾਂ ਦੀ ਪੂਰੀ ਅੱਖ ਆ ਪੰਜਾਬ ਦੇ ਉੱਤੇ। ਜਿਵੇਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀ ਤਗੜਿਆਂ ਹੋ ਕੇ, ਉਸੇ ਤਰ੍ਹਾਂ ਮੋਰਚਾ ਲਾਣਾ ਪਊਗਾ। ਨਾ ਤਾਂ ਪੰਜਾਬ ਦੇ ਉੱਤੇ ਉਹਨੂੰ ਆਪਣਾ ਅਧਿਕਾਰ ਜਮਾਉਣ ਦਈਏ।
ਸੋ ਸੰਯੁਕਤ ਕਿਸਾਨ ਮੋਰਚਾ ਦੀ ਇੱਕ ਵੱਡੀ ਰੈਲੀ ਜਿਹੜੀ ਆ ਬੜੇ ਚਿਰਾਂ ਬਾਅਦ ਚੰਡੀਗੜ੍ਹ ਦੇ ਵਿੱਚ ਕਾਮਯਾਬ ਹੋਈ ਆ। ਸਰਦਾਰ ਬੂਟਾ ਸਿੰਘ ਜੀ, ਕੀ ਲੋੜ ਪੈ ਗਈ ਇਸ ਵੱਡੀ ਰੈਲੀ ਦੀ ਤੁਹਾਨੂੰ?
ਵੇਖੋ, ਸਰਕਾਰਾਂ ਜਿਹੜੀਆਂ ਨਾ ਹਮੇਸ਼ਾ ਧੱਕਾ ਕਰਦੀਆਂ ਸਟੇਟਾਂ ਨਾਲ, ਤੇ ਇਸੇ ਤਰ੍ਹਾਂ ਹੀ ਹੁਣ ਇਹ ਜਿਹੜੀ ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਵੀ ਪੰਜਾਬ ਦੇ ਨਾਲ ਬਹੁਤ ਵੱਡੇ ਪੱਧਰ ਤੇ ਧੱਕਾ ਕਰਦੀ ਹੈ ਵੀ ਔਰ ਧੱਕੇ ਕਰਨ ਦਾ ਯਤਨ ਕਰਦੀ ਰਹਿੰਦੀ ਹੈ। ਜਿਵੇਂ ਪਿੱਛੇ BBMB ਨੂੰ ਲੈ ਗਏ, ਚੰਡੀਗੜ੍ਹ ਨੂੰ ਖਿੱਚਣ ਦਾ ਯਤਨ ਕਰਦੇ ਆ, ਪੀਯੂ ਤੇ ਵਿਦਿਆਰਥੀਆਂ ਨਾਲ ਧੱਕਾ ਹੋ ਰਿਹਾ, ਉਹਦੇ ਉੱਤੇ ਵੀ ਕੇਂਦਰੀਕਰਨ ਕਰਨਾ ਚਾਹੁੰਦੇ ਨੇ, ਆਪਣਾ ਕਬਜ਼ਾ ਜਮਾਉਣਾ ਚਾਹੁੰਦੇ ਆ। ਤੇ ਬਿਜਲੀ ਸੋਧ ਬਿੱਲ ਜਿਹੜਾ 2020 ਸੀ, ਜਦੋਂ ਆਪਾਂ ਦਿੱਲੀ ਗਏ ਆ, ਉਹਦੇ ਵਿੱਚ ਉਹ ਬਿੱਲ ਲੈ ਕੇ ਆਉਣਾ ਚਾਹੁੰਦੇ ਸੀ ਤੇ ਉਦੋਂ ਉਹਨਾਂ ਨੇ ਸਾਡੇ ਨਾਲ ਇਹ ਫੈਸਲਾ ਕਰ ਲਿਆ ਕਿ ਇਹ ਬਿੱਲ ਜਿਹੜਾ ਅਸੀਂ ਬਿਲਕੁਲ ਨਹੀਂ ਲੈ ਕੇ ਆਉਂਦੇ, ਅਗਰ ਲੋੜ ਪਈ।
ਸ਼ਾਦੀਪੁਰ ਸਾਹਿਬ ਜੀ, ਪੰਜਾਬ ਵਾਸੀਆਂ ਨੂੰ, ਮੁਲਕ ਦੇ ਵਾਸੀਆਂ ਨੂੰ ਇਹ ਜ਼ਰੂਰ ਦੱਸੋ ਕਿ ਇਹ ਜਿਹੜਾ ਬਿੱਲ ਪਾਸ ਹੋ ਜਾਏਗਾ ਬਿਜਲੀ ਵਾਲਾ ਤੇ ਕਿਵੇਂ ਫਿਰ ਪਟਾਕੇ ਪੈਣਗੇ?
ਉਹੀ ਦੱਸਣ ਲੱਗਾ ਤੁਹਾਨੂੰ ਮੈਂ। ਉਹਨਾਂ ਨੇ ਵਾਅਦਾ ਕੀਤਾ ਸੀ ਵੀ ਇਹਨੂੰ ਤੁਸੀਂ ਸਮਝੋ ਵੀ ਇਹ ਕੈਂਸਲ ਹੋ ਗਿਆ, ਇਹ ਰੱਦ ਹੋ ਗਿਆ, ਅਗਰ ਜੇ ਲੋੜ ਪੈਂਦੀ ਏ ਤੇ ਐਸਕੇਐਮ ਦੇ ਨਾਲ ਰਾਏ ਕਰਨ ਤੋਂ ਬਾਅਦ ਫੇਰ ਲੈ ਕੇ ਆਵਾਂਗੇ, ਜੇ ਲੋੜ ਪਈ ਰਾਏ ਕਰਨ ਤੋਂ ਬਾਅਦ। ਪਰ ਹੁਣ ਉਹ ਚੋਰੀ ਛੁਪੇ ਹੀ ਲਿਆ ਕੇ ਆ 1 ਦਸੰਬਰ ਨੂੰ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਆ। ਹੁਣ ਤੋਂ ਇਸੇ ਕਰਕੇ ਦਬਾਅ ਬਣਾ ਰਿਹਾ ਵੀ ਉਹ ਪਿਛਾਂਹ ਹਟ ਜਾਣ। ਅਗਰ ਜੇ ਬਿੱਲ ਲੈ ਕੇ ਆ ਗਏ, ਬਿੱਲ ਲਾਗੂ ਹੋ ਗਿਆ ਤਾਂ ਫਿਰ ਵੇਖੋ ਕਿਸੇ ਦੇ ਵੱਸ ਦੀ ਵੀ ਗੱਲ ਹੈ ਜਿਹੜੀ ਬਿਜਲੀ ਦਾ ਬਿੱਲ ਭਰਨਾ ਉਹ ਨਹੀਂ ਰਹੂਗੀ। ਸਾਡੇ ਹਿੰਦੁਸਤਾਨ ਦੇ ਵਿੱਚ ਕੋਈ ਸਟੇਟਾਂ ਇਹੋ ਜਿਹੀਆਂ ਜਿਵੇਂ punjab ਵੀ ਹੈ, ਉਹਦੇ ਬਿਜਲੀ ਮਾਫ ਹੈ ਬਿਲਕੁਲ, 600 ਯੂਨਿਟ ਘਰਾਂ ਨੂੰ ਮਾਫ, ਬੋਰਾਂ ਵਾਲੀ ਮਾਫ ਬਿਲਕੁਲ ਹੀ, ਚਾਹੇ ਵੱਡਾ ਕਿਸਾਨ ਹੈ ਚਾਹੇ ਛੋਟਾ ਕਿਸਾਨ ਹੈ। ਅਗਰ ਜੇਕਰ ਮੀਟਰ ਲੱਗ ਗਏ, ਜਿਹੜੇ ਸਮਾਰਟ ਮੀਟਰ ਨੇ, ਇਹ ਚਿੱਪ ਵਾਲੇ ਮੀਟਰ ਲੱਗਣਗੇ, ਫਿਰ ਆਪਾਂ ਇਹਦੇ 'ਚ ਜਿੰਨਾ ਕੁ ਰੀਚਾਰਜ ਕਰਾਵਾਂਗੇ, ਜਿਵੇਂ ਰੀਚਾਰਜ ਆਪਾਂ ਕਰਦੇ ਆ, ਫੋਨ ਨੂੰ ਰੀਚਾਰਜ ਕਰਦੇ ਆ, ਫਿਰ ਉਹ ਰੀਚਾਰਜ ਹੋਊਗਾ ਮੀਟਰ, ਤਾਂ ਫਿਰ ਓਨੀ ਕੋਈ ਆਪਾਂ ਬਿਜਲੀ ਫੂਕ ਸਕਾਂਗੇ ਜਿੰਨੇ ਆਪਾਂ ਉਹਦੇ 'ਚ ਪੈਸੇ ਪਵਾਏ ਆ।
ਮੁਕੰਮਲ ਤੌਰ ਤੇ ਕਾਰਪੋਰੇਟ ਘਰਾਣਿਆਂ ਦੇ ਕੋਲ ਬਿਜਲੀ ਪ੍ਰਬੰਧ ਚਲੇ ਜਾਣ।
ਅਡਾਨੀ ਜਿਹੜੇ ਨਾ, ਅਡਾਨੀ ਅੰਬਾਨੀ ਹੁਣੀ, ਉਹਨਾਂ ਦੀ ਪੂਰੀ ਅੱਖ ਆ ਪੰਜਾਬ ਦੇ ਉੱਤੇ। punjab ਦਾ ਐਗਰੀਕਲਚਰ ਸੈਕਟਰ ਤੇ ਜੋ ਵੀ ਟੋਟਲ ਸਾਰਾ ਸਿਸਟਮ ਹੈ punjab ਦਾ, ਆਪਣੇ ਹੱਥਾਂ 'ਚ ਲੈਣਾ ਚਾਹੁੰਦੇ, ਉਹਦੇ ਵਿੱਚ ਬਿਜਲੀ ਆ।
ਹੌਲੀ ਹੌਲੀ ਚੂੜੀ ਕੱਸ ਰਹੇ ਆ ਕਿ ਇਹਨਾਂ ਕੋਲੋਂ ਬਿਜਲੀ ਖੋਹ ਲਓ, ਪਾਣੀ ਖੋਹ ਲਓ ਤੇ ਆਪੇ ਜਿਉਂ ਭੱਜ ਜਾਣਗੇ ਪੈਲੀਆਂ ਛੱਡ ਕੇ।
ਜੇਕਰ ਬਿਜਲੀ ਖੋਈ ਜਾਂਦੀ ਹੈ ਤੇ ਬਿਲਕੁਲ ਭੱਜੇ ਭਜਾਇਆ, ਕਿਸਾਨਾਂ ਦੇ ਪੱਲੇ ਕੱਖ ਨਹੀਂ ਰਹਿਣਾ। ਕਿਹੜਾ ਬਿੱਲ ਇਹਦਾ ਭਰ ਲੂਗਾ, ਕਿਹੜਾ ਚਲਾ ਲੂਗਾ ਕੋਈ? ਸਭ ਤੋਂ ਵੱਡੀ ਗੱਲ ਜਿਹੜੀ ਏ, ਮੈਂ ਜਿਹੜੀ ਤੁਸਾਂ ਕੀਤੀ ਏ ਵੀ ਦੇਸ਼ ਵਾਸੀਆਂ ਨੂੰ ਅਸੀਂ ਇੱਕੋ ਗੱਲ ਕਹਿਣੀ ਚਾਹੁੰਦੇ ਹਾਂ ਵੀ ਤਗੜੇ ਹੋ ਜੋ, ਜਿਵੇਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀ ਤਗੜਿਆਂ ਹੋ ਕੇ, ਉਸੇ ਤਰ੍ਹਾਂ ਮੋਰਚਾ ਲਾਣਾ ਪਊਗਾ। ਨਾ ਤਾਂ punjab ਦੇ ਉੱਤੇ ਉਹਨੂੰ ਆਪਣਾ ਅਧਿਕਾਰ ਜਮਾਉਣ ਦਈਏ ਤੇ ਨਾ ਜਿਹੜਾ ਬਿਜਲੀ ਆ ਬਿੱਲ ਲੈ ਕੇ ਆ ਰਹੇ ਨੇ, ਇਹ ਲਾਗੂ ਹੋਣ ਦਈਏ ਅਸੀਂ।
punjab ਦਾ ਮੁੱਖ ਮੰਤਰੀ ਤਾਂ ਕਹਿੰਦਾ ਸਾਡੇ ਕੋਲ ਨਹਿਰਾਂ ਦਾ ਪਾਣੀ ਬੜੀ ਆ, ਫਿਰ ਬਿਜਲੀ ਅਸੀਂ ਕੀ ਕਰਨੀ ਆ?
ਯਾਰ, ਇਹ ਤਾਂ ਬੇਵਕੂਫ ਹੈ, ਮੁੱਖ ਮੰਤਰੀ ਦੇ ਕਹਿਣਾ ਨਹੀਂ ਚਾਹੀਦਾ। ਇਹਦੇ ਜਿੰਨਾ ਬੇਵਕੂਫ ਬੰਦਾ ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਹੀ ਕੋਈ ਨਹੀਂ ਜਿੰਨਾ ਬੇਵਕੂਫ ਹੋਇਆ। ਇੱਥੇ ਗੱਲ ਕਰ ਜਾਂਦਾ, ਉੱਥੇ ਭੁੱਲ ਜਾਂਦਾ ਜਾ ਕੇ, ਇਹਨੂੰ ਚੇਤਾ ਵੀ ਨਹੀਂ ਰਹਿੰਦਾ ਮੈਂ ਵਾਅਦਾ ਕੀ ਕੀਤਾ ਪੰਜਾਬੀਆਂ ਨਾਲ, ਕੀ ਕੀ ਵਾਅਦੇ ਕਰਕੇ ਆਇਆ ਲੋਕਾਂ ਦੇ ਨਾਲ। ਜਦੋਂ ਇਹਨਾਂ ਦੀ ਸਰਕਾਰ ਬਣਾਉਣੀ ਸੀ, ਕੀ ਕੀ ਇਹਨਾਂ ਨੇ ਵਾਅਦਾ ਕੀਤਾ ਸੀ, ਇੱਕ ਵੀ ਵਾਅਦਾ ਉਹਦੇ ਵਿੱਚ ਇਹਨਾਂ ਤੱਕ ਪੂਰਾ ਨਹੀਂ ਕੀਤਾ, ਨਾ ਕੋਈ ਆਸ ਲੱਗਦੀ ਹੈ ਵੀ। ਬਿਲਕੁਲ ਘਟੀਆ, ਮਾੜਾ ਤੇ ਸਭ ਤੋਂ ਨਫਿੱਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਮਹਿੰਦਰ ਸਿੰਘ ਦਾ ਮੁੰਡਾ ਸਾਬਤ ਹੋਇਆ।
ਉਹਨਾਂ ਨੇ ਤਾਂ ਬੜਾ ਵੱਡਾ ਉੱਥੇ ਅਨੰਦਪੁਰ ਸਾਹਿਬ 'ਚ ਪ੍ਰੋਗਰਾਮ ਕੀਤਾ, ਬੱਲੇ ਬੱਲੇ ਕਰਾਈ ਪਈ ਆ, ਤੁਸੀਂ ਨਿਖੇਧ ਕਹੀ ਜਾਂਦੇ ਹੋ।
ਪੋਲੀਟੀਕਲ ਗੇਮਾਂ ਨੇ ਸਾਰੀਆਂ ਹੀ, ਉਹ ਪੋਲੀਟੀਕਲ ਗੇਮ ਨੇ।
ਉਹਦੇ ਧਰਮ ਦੀ ਉੱਥੇ ਧਰਮ ਦੇ ਤੌਰ ਤੇ
ਇਹਨਾਂ ਨੇ ਕਰਤਾ, ਧੰਨਵਾਦ ਇਹਨਾਂ ਨੂੰ, ਮੁਬਾਰਕ, ਠੀਕ ਆ। ਉਹ ਇੱਥੇ ਵੀ ਹੋ ਸਕਦਾ ਸੀਗਾ, ਚੰਡੀਗੜ੍ਹ 'ਚ ਕਿਹੜਾ ਨਹੀਂ ਸੀ ਹੁੰਦਾ, ਇੱਥੇ ਜੋ ਮਰਜ਼ੀ ਕਰੀ ਜਾਂਦੇ। ਲੇਕਿਨ ਜਦੋਂ ਇਹ ਇੱਕ ਮੁੱਖ ਮੰਤਰੀ ਕਿਸੇ ਏਰੀਏ 'ਚ ਜਾਵੇ ਤੇ ਸਾਰੀਆਂ ਸੜਕਾਂ ਹੀ ਬਲੌਕ ਹੋ ਜਾਂਦੀਆਂ ਨੇ। ਹੋ ਸਕਦਾ ਅਨੰਦਪੁਰ ਸਾਹਿਬ ਵੀ ਸੰਗਤ ਨੂੰ ਪ੍ਰੋਬਲਮ ਆਈ ਹੋਵੇ, ਪਰ ਚਲੋ ਠੀਕ ਹੈ, ਇਹਨਾਂ ਨੇ ਕੀਤਾ, ਧਰਮ ਦਾ ਪ੍ਰਚਾਰ ਕੀਤਾ, ਚਾਹੇ ਪੋਲੀਟੀਕਲ ਗੇਮ ਨਾਲ ਕੀਤਾ ਜਾਂ ਕਿਵੇਂ ਕੀਤਾ, ਪਰ ਇੱਕ ਗੱਲ ਉਹ ਇੱਥੇ ਵੀ ਹੋ ਸਕਦਾ ਸੀ, ਉੱਥੇ ਹੋਰ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਹਨ। ਜਿਹੜੇ ਇਹਨਾਂ ਨੇ ਪਵਿੱਤਰ ਸ਼ਹਿਰ ਐਲਾਨ ਕੀਤੇ ਨੇ, ਉਹ ਚੰਡੀਗੜ੍ਹ ਤੋਂ ਵੀ ਹੋ ਸਕਦੇ ਹਨ, ਚੰਡੀਗੜ੍ਹ ਤੋਂ ਵੀ ਹੋ ਸਕਦੇ।
ਬੀਬੀ ਹਰਸਿਮਰਤ ਵਾਂਗ ਕੇਜਰੀਵਾਲ ਵੀ ਕਹਿੰਦਾ ਬੇੜਾ ਗਰਕ ਹੋ ਜੇ ਜਿੰਨੇ ਬੇਈਮਾਨੀ ਕੀਤੀ ਹੋਵੇ।
ਵੇਖੋ, ਜਿਹੜੇ ਪੋਲੀਟੀਕਲੀ ਲੋਕ ਨੇ ਤਾਂ ਹੁੰਦੇ ਹੀ ਬੇਈਮਾਨ। ਇਹੋ ਜਿਹੀਆਂ ਕਸਮਾਂ ਕੁਸਮਾਂ ਇਹਨਾਂ ਨੂੰ ਨਹੀਂ ਚੁੱਕਣੀਆਂ ਚਾਹੀਦੀਆਂ ਮੇਰੇ ਆਈਡੀਏ ਦੇ ਮੁਤਾਬਕ। ਕਸਮਾਂ ਚੁੱਕਦੇ ਨੇ ਤੇ ਜਾਂ ਫਿਰ ਉੱਤੇ ਖਰਿਆਂ ਉਤਰਨਾ ਚਾਹੀਦਾ ਹੈ। ਪਹਿਲੇ ਮਨ ਵਿੱਚ ਗੱਲ ਬਣਾ ਲੈਣੀ ਚਾਹੀਦੀ ਹੈ ਵੀ ਬਿਲਕੁਲ ਨਾ ਬੇਈਮਾਨੀ ਕਰਨੀ ਹੈ, ਨਾ ਬੇਈਮਾਨੀ ਦਾ ਪੈਸਾ ਆਉਣ ਦੇਣਾ ਤੇ ਨਾ ਹੇਰਾ ਫੇਰੀ ਕਰਨੀ ਹੈ, ਜਾਂ ਮਨ ਵਿੱਚ ਗੱਲ ਧਾਰੀ ਹੋਵੇ, ਨਹੀਂ ਤੇ ਬੇਈਮਾਨੀ ਤੋਂ ਬਗੈਰ ਇਹ ਪੈਰ ਨਹੀਂ ਪੁੱਟ ਸਕਦੇ। ਪੋਲੀਟੀਕਲੀ, ਰਾਜਨੀਤਿਕ ਇਹ ਨਾ ਕਮਾ ਕੇ ਰੱਖੇ ਗਏ ਨੇ, ਇਹ ਬੇਈਮਾਨੀ ਦਾ ਸਿਸਟਮ ਹੈ ਸਾਰਾ।
ਇਹ ਸਾਰੀਆਂ ਕੰਪਨੀਆਂ ਦਾ ਇੱਕੋ ਏਜੰਡਾ।
ਯਾਰ, ਸਾਰਾ ਕੁਝ ਵੇਖੋ, ਕੇਂਦਰ ਸਰਕਾਰ ਦਾ ਜਿਹੜਾ ਏਜੰਡਾ, ਕੇਂਦਰ ਸਰਕਾਰ punjab ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ।
ਉਹਦਾ ਹੋ ਗਿਆ ਕੇਂਦਰ ਦਾ। ਤੇ ਜਿਹੜਾ ਇਹ ਸਾਰੀਆਂ ਕੰਪਨੀਆਂ ਜਿਹੜੀਆਂ ਤੁਸੀਂ ਕੀਆਂ, ਇਹ ਇੱਕੋ ਹੀ ਇਹਨਾਂ ਦਾ ਏਜੰਡਾ, ਲੁੱਟੋ, ਕਿਵੇਂ ਲੁੱਟਿਆ ਜਾ ਸਕਦਾ।
ਅੱਜ ਦੇ ਇਸ ਧਰਨੇ ਨੂੰ ਲੈ ਕੇ ਕਿਹੜੇ ਕਿਹੜੇ ਏਜੰਡੇ ਜਿਹੜੇ ਆ ਮੁੱਖ ਰੱਖੇ ਗਏ ਸੀ, ਜਿਵੇਂ ਬਿਜਲੀ ਦਾ ਬਿੱਲ ਆ, ਹੋਰ?
ਵੇਖੋ, ਇਹਦੇ 'ਚ ਜਿਹੜੇ ਸਾਡੇ ਪੁਰਾਣੀਆਂ ਮੰਗਾਂ ਸਨ, ਜਿਵੇਂ ਐਮਐਸਪੀ ਵਾਲਾ ਮੁੱਦਾ, ਜਿਸ ਦਿਨ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ, ਉਹ ਫਿਰ ਐਲਾਨ ਕਰਨ ਤੋਂ ਬਾਅਦ ਕਹਿੰਦੇ ਉੱਠ ਜਾਓ। ਅਸੀਂ ਆਖਿਆ ਜਿਵੇਂ ਆਏ ਨੇ ਕਾਨੂੰਨ ਉਸੇ ਤਰ੍ਹਾਂ ਵਾਪਸ ਹੋ ਜਾਣਗੇ, ਫਿਰ ਜਾਵਾਂਗੇ। 9 ਦਸੰਬਰ ਨੂੰ ਇਹਨਾਂ ਨੇ ਸਾਨੂੰ ਚਿੱਠੀ ਕੱਢੀ ਬਈ 9 ਦਸੰਬਰ 2021 20 ਨੂੰ ਬਈ ਤੁਸੀਂ ਨਾ 21 ਨੂੰ ਉਹਨਾਂ ਨੇ ਚਿੱਠੀ ਕੱਢਤੀ ਵੀ ਆਹ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਇਹ ਲਾਗੂ ਕਰ ਦਿੱਤੀਆਂ ਜਾਣਗੀਆਂ, ਮੰਨ ਲਈਆਂ ਜਾਣਗੀਆਂ, ਤੁਹਾਡੇ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਸਾਰਾ ਇਹ ਫਾਈਨਲ ਹੋ ਜਾਊਗਾ। ਪਰ ਉਹ ਬੇਈਮਾਨ ਹੋ ਗਈ। ਉਹਦੇ ਵਿੱਚ ਇਹ ਵੀ ਏ, ਐਮਐਸਪੀ ਵਾਲਾ ਵੀ ਏ, ਬਿਜਲੀ ਸੋਧ ਬਿੱਲ ਵੀ ਸੀ, ਇਸੇ ਤਰ੍ਹਾਂ ਹੋਰ ਮੰਗਾਂ ਵੀ ਨੇ, ਕਈ 8, 7, 8 ਮੰਗਾਂ ਸੀਗੀਆਂ ਜਿਹੜੀਆਂ ਇਹਨਾਂ ਨੇ ਵਾਅਦਾ ਕੀਤਾ, ਪਰ ਸਰਕਾਰ ਮੁੱਕਰ ਗਈ। ਮਰੇ ਤੇ ਮੁੱਕਰੇ ਦਾ ਕੱਖ ਵੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਏ, ਉਹ ਮਰੀ ਹੋਈ ਸਰਕਾਰ ਹੈ ਜਿਹੜੀ ਮੁੱਕਰ ਗਈ।
ਇੱਧਰ ਕਿਸਾਨ ਹੱਲਾ ਕਰ ਰਹੇ ਆ, ਉਧਰ ਯੂਨੀਵਰਸਿਟੀ 'ਚ ਬੈਠੇ ਜਵਾਨ ਹੱਲਾ ਕਰ ਰਹੇ ਆ। ਯੂਨੀਵਰਸਿਟੀ ਬਾਰੇ ਤੁਹਾਡਾ ਕੀ ਅੰਦਾਜ਼ਾ, ਕੀ ਸੋਚ?
ਨਹੀਂ, ਅਸੀਂ ਯੂਨੀਵਰਸਿਟੀ ਵਾਲੇ ਨਾਲ ਐਸਕੇਐਮ ਡਟ ਕੇ ਉਹਨਾਂ ਦੇ ਨਾਲ ਖੜਾ ਜੀ, ਡਟ ਕੇ ਉਹਨਾਂ ਦੀ ਹਮਾਇਤ ਕਰ ਰਿਹਾ। ਅੱਜ ਸਾਰੀਆਂ ਜਿੰਨੇ ਫੋਰਮ ਨੇ ਸਾਰੇ ਇੱਥੇ ਇਕੱਠੇ ਆਏ ਹੋਏ ਆ, ਬਿਜਲੀ ਬੋਰਡ ਵਾਲੇ ਲਾ ਲਓ, ਚਾਹੇ ਮਾਸਟਰ ਨੇ, ਚਾਹੇ ਡਾਕਟਰ ਨੇ, ਚਾਹੇ ਪੀਯੂ ਵਾਲੇ ਨੇ, ਸਾਰੇ ਦੇ ਸਾਰੇ ਅੱਜ ਇਸ ਮੋਰਚੇ ਦੇ ਵਿੱਚ, ਇਸ ਰੈਲੀ ਦੇ ਵਿੱਚ ਇਕੱਤਰ ਨੇ। ਇੱਕ ਜਗ੍ਹਾ ਹੋ ਕੇ ਲੜਾਈ ਅੱਜ ਵੀ ਲੜ ਰਹੇ ਆ, ਆਉਣ ਵਾਲੇ ਸਮੇਂ 'ਚ ਵੀ ਸਾਰੇ ਇਕੱਠੇ ਹੋਵਾਂਗੇ। ਮੈਂ ਇੱਕ ਹੋਰ ਤੁਹਾਡੇ ਚੈਨਲ ਦੇ ਜ਼ਰੀਏ ਗੱਲ ਕਹਿ ਦੇਣੀ ਚਾਹੁੰਦਾ ਸਾਰੀਆਂ ਜਥੇਬੰਦੀਆਂ ਨੂੰ, ਜਿਹੜੀਆਂ ਬਾਹਰ ਵੀ ਰਹਿ ਗਈਆਂ ਨੇ, ਉਹ ਜਥੇਬੰਦੀਆਂ ਵੀ ਇਕੱਠੀਆਂ ਹੋਣ, ਇੱਕ ਤਾਕਤ ਬਣਾਈਏ, ਇੱਕ ਸੰਵਿਧਾਨ, ਇੱਕ ਪ੍ਰਧਾਨ, ਇੱਕ ਨਿਸ਼ਾਨ ਬਣਾ ਕੇ ਜਿੱਦਣ ਅਸੀਂ ਲੜਨ ਲੱਗੇ, ਉਦੋਂ ਸਰਕਾਰਾਂ ਅੱਗੇ ਲੱਗ ਕੇ ਤੁਹਾਡੇ ਭੱਜ
ਸੋ ਇਹ ਸਨ ਬੂਟਾ ਸਿੰਘ ਸ਼ਾਦੀਪੁਰ ਜੀ, ਔਰ ਜਿਨ੍ਹਾਂ ਨੇ ਅੱਜ ਦੇ ਜਿਹੜੇ ਏਜੰਡੇ ਦੱਸੇ ਆ ਔਰ ਨਾਲ ਦੀ ਨਾਲ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਬਾਰੇ ਵੀ ਖੁੱਲ੍ਹ ਕੇ ਚਾਨਣਾ ਪਾਇਆ। ਕਲਮ news ਲਈ ਚੰਡੀਗੜ੍ਹ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।